ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਦੇਖਣ ਜਾ ਰਹੇ ਹੋ, ਯਾਨੀ ਕਰਨਲ ਮਾਮਲੇ ਦੇ ਵਿੱਚ ਬਾਜੀ ਫਿਰ ਤੋਂ ਪਲਟ ਚੁੱਕੀ ਹੈ। ਕਰਨਲ ਮਾਮਲੇ ਦੀ ਜਿਹੜੀ ਅੱਜ ਦੀ ਖਬਰ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕਰਨਲ ਮਾਮਲੇ ਨੂੰ ਲੈ ਕੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਸੰਘਰਸ਼ ਖੜ੍ਹਾ ਹੋ ਗਿਆ ਸੀ, ਉਹਨਾਂ ਦੀ ਘਰਵਾਲੀ ਨੂੰ ਲੈ ਕੇ ਔਰ ਬਾਕੀ ਦੇ ਜਿਹੜੇ ਸਾਡੇ ਹਿੰਦੁਸਤਾਨ ਦੇ, ਚਾਹੇ ਕੋਈ ਸਰਵਿਸਮੈਨ ਹੈ, ਚਾਹੇ ਕੋਈ ਰਿਟਾਇਰ ਹੈ, ਯਾਨੀ ਜਿੰਨੀ ਆਰਮੀ ਹੈ ਸਾਰੀ ਕਰਨਲ ਦੇ ਇੱਕ ਵਾਰ ਹੱਕ ਦੇ ਵਿੱਚ ਖੜ੍ਹ ਜਾਂਦੀ ਹੈ ਤੇ ਪੰਜਾਬ ਭਰ ਦੇ, ਮੁਲਕ ਭਰ ਦੇ ਲੋਕ ਵੀ ਖੜ੍ਹ ਜਾਂਦੇ ਨੇ। ਔਰ ਫਿਰ ਇੱਕ ਐਸਾ ਵੀਡੀਓ ਸਾਹਮਣੇ ਆਉਂਦਾ ਹੈ ਜਿਹੜਾ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਕਰਨਲ ਮਾਮਲੇ ਦੇ ਵਿੱਚ ਦਰਅਸਲ ਬਾਜੀ ਬਿਲਕੁਲ ਪਲਟ ਚੁੱਕੀ ਹੈ। ਕਰਨਲ ਨੇ ਇੱਕ ਬਹੁਤ ਵੱਡੀ ਜਿਹੜੀ ਕਿ ਕਰਨਲ ਦੀ ਗਲਤੀ ਨਿਕਲੀ ਹੈ, ਉਹ ਤੁਹਾਡੇ ਅੱਜ ਸਾਹਮਣੇ ਧਰਨ ਜਾ ਰਹੇ ਹਾਂ ਇੱਕ ਵੀਡੀਓ ਦੇ ਜ਼ਰੀਏ। ਯਾਨੀ ਪੰਜਾਬ ਦੇ ਲੋਕਾਂ ਨੇ ਬੜਾ ਜ਼ੋਰ ਅਜ਼ਮਾਇਸ਼ ਕੀਤਾ ਕਿ ਕਰਨਲ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹ ਥੱਪੜ ਮਾਰਨ ਦੀ ਜਿਹੜੀ ਗੱਲ ਆਈ ਸੀ ਕਿ ਕਰਨਲ ਸਾਹਿਬ ਦੀ ਕੁੱਟਮਾਰ ਹੋਈ ਹੈ, ਪੁਲਿਸ ਵਾਲਿਆਂ ਦੁਆਰਾ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ। ਔਰ ਉਸ ਤੋਂ ਬਾਅਦ ਇੱਕ ਵੀਡੀਓ ਫਿਰ ਤੋਂ ਸਾਹਮਣੇ ਆ ਜਾਂਦੀ ਹੈ ਜਿਹਨੇ ਪੂਰੀ ਬਾਜੀ ਘੁਮਾ ਕੇ ਰੱਖ ਦਿੱਤੀ ਹੈ। ਯਾਨੀ ਕੋਰਟ ਦੇ ਵਿੱਚ ਅੱਜ ਸੁਣਵਾਈ ਚੱਲੀ ਹੈ। ਅੱਜ ਸੁਣਵਾਈ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਤੁਹਾਡੇ ਸਾਹਮਣੇ ਧਰਾਂਗੇ। ਕਰਨਲ ਨੂੰ ਲੈ ਕੇ ਹਾਈ ਕੋਰਟ ਦੇ ਜੱਜ ਨੇ ਪਹਿਲਾਂ ਤਾਂ ਇਹ ਗੱਲ ਕਹੀ, ਜਦੋਂ ਕਿ ਇਹਦੇ ਵਿੱਚ ਪਟੀਸ਼ਨ ਪਾਈ ਸੀ, ਉਸ ਦਿਨ ਜੱਜ ਸਾਹਿਬ ਨੇ ਇਹਨਾਂ ਦੀ ਇੱਕ ਵੀਡੀਓ ਦੇਖ ਲਈ ਸੀ ਜਿਹਦੇ ਵਿੱਚ ਉਹ ਪੁਲਿਸ ਵਾਲੇ ਮਾਫੀ ਮੰਗ ਰਹੇ ਨੇ। ਯਾਨੀ ਜੱਜ ਸਾਹਿਬ ਨੇ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਇੱਕ ਡਿਸੀਜਨ ਲਿਆ ਕਿ ਭਾਈ ਇਹ ਕੇਸ ਆ ਜਿਹੜਾ, ਇਹ ਸੀਬੀਆਈ ਨੂੰ ਮੂਵ ਕਰਨਾ ਚਾਹੀਦਾ। ਔਰ ਫਿਰ ਤੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿਹਨੇ ਪੂਰੀ ਤਰ੍ਹਾਂ ਕੇਸ ਪਲਟ ਦਿੱਤਾ। ਯਾਨੀ ਜੱਜ ਸਾਹਿਬ ਨੇ ਵੀ ਕਿਹਾ ਕਿ ਕਰਨਲ ਸਾਹਿਬ ਦੀ ਇੱਕ ਬਹੁਤ ਵੱਡੀ ਗਲਤੀ ਹੈ। ਤਾਂ ਹੁਣ ਤੁਹਾਡੇ ਸਾਹਮਣੇ ਉਹ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਕਿ ਕਰਨਲ ਸਾਹਿਬ ਦੀ ਗਲਤੀ, ਬਹੁਤ ਵੱਡੀ ਗਲਤੀ ਨਿਕਲੀ ਹੈ। ਤਾਂ ਪੂਰਾ ਪ੍ਰੂਫਾਂ ਦੇ ਆਧਾਰ ਤੇ ਅੱਜ ਮੈਂ ਤੁਹਾਡੇ ਸਾਹਮਣੇ ਜਿਹੜੇ ਸਵਾਲ ਧਰਨੇ ਆ, ਤੁਸੀਂ ਵੀ ਦਰਅਸਲ ਉਹਨੂੰ ਇਨਕਾਰ ਨਹੀਂ ਕਰ ਸਕਦੇ ਕਿ ਸੱਚ ਤਾਂ ਸੱਚ ਹੀ ਰਹਿਣਾ। ਅਕਸਰ ਤੁਸੀਂ ਵੇਖਿਆ ਕਿ ਹਰ ਗੱਲ ਦੇ ਦੋ ਪਹਿਲੂ ਹੁੰਦੇ ਨੇ। ਮੈਂ ਵੀ ਪਹਿਲਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਇਸੇ ਮੁੱਦੇ ਤੇ, ਲਗਾਤਾਰ ਯਾਨੀ ਕੰਮ ਕੀਤਾ। ਔਰ ਤੁਸੀਂ ਵੀ ਸਾਰੇ ਜਿੰਨੇ ਸਾਡੇ ਪੰਜਾਬੀ ਜਾਂ ਜਿੰਨੇ ਸਾਡੇ ਮੁਲਕ ਭਰ ਦੇ ਵਿੱਚੋਂ ਜਿੰਨੇ ਵੀ ਸਾਡੇ ਲੋਕ ਹੋ, ਤੁਸੀਂ ਸਾਰਿਆਂ ਨੇ ਯਾਨੀ ਵੱਧ ਚੜ੍ਹ ਕੇ ਇਸ ਗੱਲ ਦਾ ਸਮਰਥਨ ਕੀਤਾ ਔਰ ਵੱਡੇ ਪੱਧਰ ਦੇ ਉੱਤੇ ਇਸ ਵੀਡੀਓ ਨੂੰ ਵੀ ਸ਼ੇਅਰ ਕੀਤਾ। ਔਰ ਜਿਹੜੀ ਇਹ ਖਬਰ ਹੈ, ਕਰਨਲ ਦੀ ਗਲਤੀ ਨਿਕਲ ਆਈ ਹੈ, ਕਿਹੜੀ ਗਲਤੀ ਨਿਕਲ ਆਈ ਹੈ, ਪਹਿਲਾਂ ਤਾਂ ਪੂਰੀ ਉਹ ਸੁਣ ਲਓ। ਉਸ ਤੋਂ ਬਾਅਦ ਤੁਹਾਨੂੰ ਪਹਿਲਾਂ ਮੈਂ ਇੱਕ ਬਿਆਨ ਸੁਣਾ ਦੇਵਾਂ ਜਿਹੜਾ ਕਿ ਆਰਮੀ ਦੇ ਜਵਾਨ ਦੇ ਰਹੇ ਨੇ। ਅੱਜ ਦੇ ਮੌਜੂਦਾ ਹਾਲਾਤ ਜਿਹੜੇ ਕੋਰਟ ਦੇ ਵਿੱਚ ਬਣੇ ਆ, ਉਹ ਵੀ ਜਰਾ ਸੁਣ ਲਓ। ਫਿਰ ਮੈਂ ਤੁਹਾਨੂੰ ਜਿਹੜੀ ਕਰਨਲ ਦੀ ਬਹੁਤ ਵੱਡੀ ਗਲਤੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਸੁਣੋ।
ਕਰਨਲ साहब के केस में आज कोर्ट में क्या हो सकता है?
इसी बात पर यह चर्चा है। जैसा कि साहब ने बताया कि उस दिन भी कोर्ट बिल्कुल खचाखच भरा था और आज भी फुल भरा है और शायद आज ये केस लगभग लगभग सीबीआई की तरफ से मूव हो जाएगा सीबीआई को। कुछ पॉइंट जैसे मैंने डिस्कस किया है, मैं चाहता हूं आप भी सुनें। और इन्होंने जो एक ठोस पॉइंट तो ये कहा है कि आपकी रेपुटेशन और रिस्पेक्ट अगर डाउन हो जाती है तो उसको वापस लाना बहुत मुश्किल हो जाता है। तो ये आप सबकी इज्जत की लड़ाई है, आम आदमी की भी लड़ाई है, सेना के जवानों की, क्योंकि कहीं ना कहीं अगर सेना के कर्नल को पुलिस पीट कर आजाद घूम रही है तो भविष्य में आम जवान का, जेसीओज का और यहां तक कि आम आदमी का क्या होगा? तो आज हर आदमी की केस पर नजर है और हर आदमी पुलिस की इस कार्यशैली से त्रस्त है और वो चाहता है कि इनको सबक मिले और ऐसे गुंडों में सुधार हो जो वर्दी पहनकर गुंडागर्दी करते हैं। इन्होंने Punjab police को भी कहा है कि भैया, ये जो आपके बोलते हैं ना, जो कोई शरीर का कोई अंग सड़ जाता है तो उसको लिए घूमना नहीं चाहिए, नहीं तो वो कैंसर बन जाएगा। इससे अच्छा उसको काट कर फेंको। यानी अगर Punjab police खुद ही समय पर इनको पनिशमेंट देकर बाहर कर देती ना, तो आज Punjab police की वैल्यू बढ़ती। लेकिन उन्होंने बचाया, अब वो बचाने वाले भी और जो इनका साथ दे रहे हैं वो लोग भी कहीं ना कहीं घेरे में आएंगे, फंसेंगे। और इसीलिए एसआईटी पर जो सारी चर्चा हुई, मैं चाहता हूं आप देखें और अपने अपने विचार जरूर रखें और वीडियो को शेयर करें। जो भी अपडेट होगी इस केस की मैं देता रहूंगा।
ਯਾਨੀ ਕਰਨਲ ਸਾਹਿਬ ਦੀ ਗਲਤੀ ਕੀ ਹੈ, ਹੁਣ ਉਹ ਵੀ ਸੁਣ ਲਓ। ਇੱਕ ਪਾਸੇ ਫੌਜੀ ਸੀ ਇਹ ਨੌਜਵਾਨ ਜਿਹੜਾ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਬੋਲ ਰਿਹਾ। ਅਕਸਰ ਮੈਂ ਵੀ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਲਗਾਤਾਰ ਇਸੇ ਮੁੱਦੇ ਤੇ ਕੰਮ ਕਰ ਰਿਹਾ ਔਰ ਹੁਣ ਜਿਹੜੀ ਗਲਤੀ ਕਰਨਲ ਸਾਹਿਬ ਦੀ ਕੀਤੀ ਹੈ, ਉਹ ਵੀ ਸਾਹਮਣੇ ਆ ਗਈ ਹੈ। ਬਹੁਤ ਵੱਡੀ ਗਲਤੀ ਹੈ, ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਣੀ ਹੈ। ਅਕਸਰ ਆਰਮੀ ਕਹਿ ਚੁੱਕੀ ਹੈ, ਜੱਜ ਸਾਹਿਬ ਕਹਿ ਚੁੱਕੇ ਆ, ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਕਰਨਲ ਸਾਹਿਬ ਦੀ ਇੱਕ ਸਭ ਤੋਂ ਵੱਡੀ ਜਿਹੜੀ ਗਲਤੀ ਹੈ, ਉਹ ਇਹੀ ਹੈ ਕਿ ਭਾਈ ਕਰਨਲ ਸਾਹਿਬ ਨੇ ਜਦੋਂ ਕਰਨਲ ਸਾਹਿਬ ਨੂੰ ਕੁੱਟਿਆ ਜਾ ਰਿਹਾ ਸੀ, ਕਰਨਲ ਸਾਹਿਬ ਨੇ ਹੈੱਡਕੁਆਟਰ ਸਟੇਸ਼ਨ ਉੱਥੇ ਨਾਲ ਹੀ ਸੀ, ਪਟਿਆਲੇ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਤੁਸੀਂ ਸਾਰੇ ਜਾਣਦੇ ਹੋ। ਔਰ ਉੱਥੋਂ ਉਹਨਾਂ ਨੇ ਜਿਹੜੀ ਕਿ ਨਾਰਾਜ਼ਗੀ ਜਤਾਈ ਹੈ ਸਾਰੀ ਜਨਤਾ ਨੇ, ਜੱਜ ਸਾਹਿਬ ਨੇ ਵੀ ਔਰ ਸਾਡੇ ਪੰਜਾਬ ਦੇ ਲੋਕਾਂ ਨੇ ਵੀ, ਯਾਨੀ ਪੰਜਾਬੀਆਂ ਨੇ ਤਾਂ ਖਾਸ ਕਰਕੇ ਹਿੰਦੁਸਤਾਨ ਦੇ ਵਿੱਚੋਂ ਵੀ, ਬਾਹਰਲੇ ਮੁਲਕਾਂ ਚੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਕਰਨਲ ਸਾਹਿਬ ਨੇ ਫੋਨ ਕਰਕੇ ਆਪਣੇ ਹੈੱਡਕੁਆਟਰ ਦੇ ਵਿੱਚ ਕਿਉਂ ਨਹੀਂ ਦੱਸਿਆ ਬਈ? ਕਿਉਂਕਿ ਅੱਜ ਪੰਜਾਬ ਦੀ ਪੁਲਿਸ, ਉਹ ਪੁਲਿਸ ਜਿਹੜੇ ਨੇ ਸਿਰਫ ਉਹਨੂੰ ਕੁੱਟਿਆ, ਉਹੀ ਪੁਲਿਸ, ਆਜ਼ਾਦ ਘੁੰਮ ਰਹੇ ਨੇ। ਉਹਨਾਂ ਦਾ ਤਾਂ ਪਤਾ ਲੱਗਿਆ ਕਿ ਉਹ ਬੰਦੇ ਕਿੱਥੇ ਨੇ, ਕੌਣ ਗਾਇਬ ਕਰ ਲੈ ਗਿਆ ਉਹਨਾਂ ਨੂੰ, ਕਿੱਥੇ ਬੈਠੇ ਨੇ, ਕੋਈ ਪਤਾ ਨਹੀਂ। ਲੇਕਿਨ ਕਾਗਜ਼ਾਂ ਦੇ ਵਿੱਚ ਕੀ ਦਿਖਾ ਰੱਖਿਆ ਕਿ ਉਹਨਾਂ ਨੂੰ ਇੱਥੋਂ ਬਾਹਰ ਕਰ ਦਿੱਤਾ ਗਿਆ, ਯਾਨੀ ਸਿੱਧਾ ਜਿਹਾ ਕਹੀਏ ਮਨਸੂਬਾ ਉਹਨਾਂ ਨੂੰ ਅੰਡਰਗਰਾਉਂਡ ਕਰਨ ਦਾ ਹੀ ਹੈ। ਉਹਨਾਂ ਨੂੰ ਅੰਡਰਗਰਾਉਂਡ ਕਿਤੇ ਨਾ ਕਿਤੇ ਕੀਤਾ ਗਿਆ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦੀ ਆਵਾਜ਼ ਇੱਕ ਹੈ, ਆਰਮੀ ਦੀ ਆਵਾਜ਼ ਇੱਕ ਹੈ, ਤਾਂ ਇਨਸਾਫ ਮਿਲਣਾ ਬੜਾ ਜ਼ਰੂਰੀ ਹੈ। ਇੱਥੋਂ ਤੱਕ ਕਿ ਹੁਣ ਤਾਂ ਹਾਈ ਕੋਰਟ ਨੇ ਵੀ ਆਪਣਾ ਠੱਪਾ ਲਾ ਦਿੱਤਾ ਹੈ ਕਿ ਕੇਸ ਆ ਜਿਹੜਾ ਇਹ ਸਿੱਧਾ ਸੀਬੀਆਈ ਨੂੰ ਮੂਵ ਹੋਣਾ। ਤਾਂ ਅੱਜ ਦੀ ਜਿਹੜੀ ਖਬਰ ਹੈ, ਇਹ ਕੇਸ ਆ ਜਿਹੜਾ ਇਹ ਸੀਬੀਆਈ ਦੇ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ। ਤਾਂ ਹੁਣ ਜਿਹੜੇ ਉਹ ਪੁਲਿਸ ਵਾਲੇ ਨੇ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਔਰ ਜਿੰਨੇ ਵੀ ਲੋਕ ਉਹਦੇ ਵਿੱਚ ਬਚਾਉਣ ਵਾਲੇ ਉਹਨਾਂ ਦੇ ਹਿੱਸੇਦਾਰ ਨੇ, ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਬਚਣਾ। ਕਿਉਂ? ਕਿਉਂਕਿ ਇਹ ਇਕੱਲੇ ਆਰਮੀ ਦੇ ਲੋਕ ਜਾਂ ਪੰਜਾਬ ਦੇ ਲੋਕ ਜਾਂ ਕਰਨਲ ਸਾਹਿਬ ਦਾ ਪਰਿਵਾਰ ਨਹੀਂ, ਇਹਨੂੰ ਹਾਈ ਕੋਰਟ ਐਕਸੈਪਟ ਕਰ ਚੁੱਕਿਆ ਕਿ ਲੋਕ ਨਹੀਂ ਬਚਣੇ ਚਾਹੀਦੇ। ਦਰਅਸਲ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਲਿਜਾਣਾ ਇੱਕ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਫੌਜੀ ਸਾਹਿਬ ਨੇ ਕਿਹਾ ਕਿ ਜਦੋਂ ਕਿਸੇ ਦੇ ਅੰਗ ਪੈਰ ਦੇ ਵਿੱਚ ਕੈਂਸਰ ਬਣ ਜਾਂਦਾ, ਉਹਨੂੰ ਕੱਟ ਕੇ ਫੈਂਕ ਦੇਣਾ ਜ਼ਰੂਰੀ ਹੈ। ਇਹਦਾ ਮਤਲਬ ਇਹ ਹੈ ਵੀ ਜਿਹੜੀ ਹੁਣ ਪੁਲਿਸ ਦੇ ਇਹੋ ਜਿਹੇ ਲੋਕਾਂ ਦੇ ਵਿੱਚ, ਇਹੋ ਜਿਹੇ ਗੁੰਡਿਆਂ ਦੇ ਵਿੱਚ ਇਹ ਕੈਂਸਰ ਪੈਦਾ ਹੋ ਗਿਆ, ਇਹਨੂੰ ਕੱਢਣਾ ਜ਼ਰੂਰੀ ਹੈ। ਇਹ ਆਰਮੀ ਤੈਅ ਕਰ ਚੁੱਕੀ ਹੈ ਤੇ ਵੱਖ-ਵੱਖ ਆਪਦੇ ਮੁੱਦਿਆਂ ਦੇ ਉੱਤੇ ਅੰਦਰ ਗਤੀ ਆਪਦਾ ਯਾਨੀ ਉਹ ਮਿਸ਼ਨ ਚਲਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਨਾਲ ਕੁਝ ਵੀ ਹੋ ਸਕਦਾ ਹੈ, ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਦੇ ਉੱਤੇ ਹੱਥ ਚੱਕਿਆ। ਕਈ ਨੌਜਵਾਨ ਸੈਨਾ ਦੇ ਤਾਂ ਇੱਥੋਂ ਤੱਕ ਕਹਿ ਰਹੇ ਆ ਕਿ ਜੇਕਰ ਸਾਨੂੰ ਛੂਟ ਮਿਲ ਜੇ, ਇੱਕ ਬਟਾਲੀਅਨ ਭੇਜ ਕੇ, ਯਾਨੀ ਇੱਕ ਕੰਪਨੀ ਭੇਜ ਕੇ ਉਹਨਾਂ ਦੀ ਅਸੀਂ ਥਾਣਾ ਤਹਿਸ ਨਹਿਸ ਕਰ ਸਕਦੇ ਹਾਂ, ਉਹਨਾਂ ਪੁਲਿਸ ਵਾਲਿਆਂ ਨੂੰ 5 ਮਿੰਟਾਂ ਦੇ ਵਿੱਚ ਚੱਕ ਸਕਦੇ ਹਾਂ, ਜੇਕਰ ਸਾਡੀ ਯਾਨੀ ਹਾਈ ਕਮਾਨ ਆਰਡਰ ਦਿੰਦੀ ਹੈ। ਤਾਂ ਹੁਣ ਵੇਖਣ ਵਾਲੀ ਗੱਲ ਤਾਂ ਇਹ ਹੈ ਵੀ ਪੰਜਾਬ ਦੇ ਲੋਕ ਤੇ ਸਾਡੇ ਉਹ ਆਰਮੀ ਦੇ ਜਵਾਨ, ਪੂਰੀ ਆਰਮੀ ਕਿਉਂ ਯਾਨੀ ਸ਼ਾਂਤ ਹੈ? ਇਹ ਤਾਂ ਹੀ ਸ਼ਾਂਤ ਹੈ ਜਿੰਨਾ ਚਿਰ ਕੋਈ ਆਰਡਰ ਨਹੀਂ ਨਿਕਲਦੇ ਆਰਮੀ ਬੰਨੀਓਂ, ਕਿਉਂਕਿ ਹਾਈ ਕਮਾਨ ਵੀ ਇਹ ਚਾਹੁੰਦੀ ਹੈ ਕਿ ਕੋਰਟ ਦੇ ਹੱਥਾਂ ਦੇ ਵਿੱਚ ਇੱਕ ਵਾਰ ਕੇਸ ਗਿਆ ਤੇ ਕੋਰਟ ਦੀ ਪਹਿਲੀ ਝਲਕ ਇਹ ਆਈ ਹੈ ਕਿ ਪੁਲਿਸ ਵਾਲਿਆਂ ਦੇ ਵਿਰੁੱਧ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਹੁਣ ਉਹ ਜੇਲ੍ਹ ਜਾਣਗੇ, ਵਰਦੀ ਵੀ ਲਹਿ ਜਾਣੀ ਹੈ, ਸਾਰਾ ਕੁਝ ਹੋ ਜਾਣਾ ਤੇ ਨਾਨਕ ਸਿੰਘ ਐਸਐਸਪੀ ਵੀ ਫਸਣਗੇ। ਇਹ ਵੀ ਗੱਲ ਯਾਦ ਰੱਖਿਓ ਪੰਜਾਬ ਵਾਲਿਓ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।